ਓਏ ਓ ਬੱਲੇ ਬੱਲੇ ਬੱਲੇ, ਉੱਠ ਗੇਰਾ, ਕੰਮ ਤੇ ਵੀ ਜਾਣਾ ਫਿਰ। ਓ ਛੰਮੇ ਪੁੱਤ, ਪਾਣੀ ਲਿਆ ਕੇ ਦੇ।
ਹਾਂ ਪਾਪਾ ਯਾਰ।
ਖੇਤ ਚੱਲਾਂਗੇ।
ਓ ਯਾਰ ਬੰਦਾ ਖੜ ਜਾ ਯਾਰ, ਮੈਨੂੰ ਗੇਮ ਖੇਡ ਲੈਣ ਦੇ।
ਓ ਪੁੱਤ ਬਣ ਕੇ ਲਿਆ ਦੇ ਯਾਰ।
ਉਹ ਖੇਡਦਾ ਯਾਰ।
ਉਹ ਤੇਰਾ ਵੱਡਾ ਭਰਾ ਦੇਖ ਲੈ, ਸਾਰਾ ਦਿਨ ਕੰਮ ਕਰਦਾ ਰਹਿੰਦਾ, ਤੂੰ ਇੱਥੇ ਹੀ ਮੋਬਾਈਲ ਤੇ ਲੱਗਿਆ ਰਹਿਣਾ ਸਾਰਾ ਦਿਨ PUBG ਖੇਡਣ ਤੇ।
ਉਹ ਤੂੰ ਵੀ ਲੈ ਜਾ।
ਸਾਡੇ ਵਾਲਾ ਨਿਕੰਮੇ ਤੇ ਭੈਣ ਦੀ ਕੰਮ ਹੀ ਕਰਦਾ, ਮੈਨੂੰ ਸਾਰਾ ਕੰਮ ਕਰਨਾ ਪੈਂਦਾ। ਡੈਡੀ, ਪਾਣੀ ਲੈ ਕੇ ਆਵਾਂ?
ਪੁੱਤ ਲਿਆ ਪਾਣੀ ਯਾਰ, ਆਹ ਨਿਕੰਮੇ ਨੇ ਤਾਂ ਮੈਨੂੰ ਪਾਣੀ ਦਿੱਤਾ ਨਹੀਂ, ਇਹ ਤਾਂ ਸਾਰਾ ਦਿਨ PUBG ਤੇ ਲੱਗਿਆ ਰਹਿੰਦਾ, ਮੈਥੋਂ ਖਾਊ।
ਓ ਯਾਰ ਡੈਡੀ, 2 ਮਿੰਟ ਖੇਡਣ ਵੀ ਦੇ ਦਿਆ ਕਰ ਯਾਰ।
ਯਾਰ ਲਿਆ ਪੁੱਤ, ਛੇਤੀ ਛੇਤੀ ਲਿਆ, ਰਾਤ ਮੈਂ ਖੇਤ ਵੀ ਜਾਣਾ।
10 ਮਿੰਟ ਫੋਨ ਚੱਕਦਾ।
ਲੈ ਪਾਪਾ, ਆਉਣਾ।
ਉਹ ਮਰਵਾਤਾ ਯਾਰ।
ਪੁੱਤ, ਕੰਮ ਕਰ ਲਿਆ ਕਰੋ, ਆਪਦੇ ਨਹੀਂ ਆਊਗਾ ਸਾਰਾ ਕੁਝ।
ਉਹ ਕਰ ਲਿਆ ਕਰੂੰ ਯਾਰ ਡੈਡੀ। ਓ ਯਾਰ ਖੇਡ ਲੈ ਮੇਰੇ ਯਾਰ। ਆਏ ਆਏ ਡੈਡੀ।
ਕੰਮ ਤੇ ਨਹੀਂ ਜਾਂਦਾ ਤੂੰ।
ਓਏ ਯਾਰ ਖੇਡ ਲੈ ਦੇ ਯਾਰ 2 ਮਿੰਟ।
ਤੂੰ ਕੰਮ ਤੇ ਜਾ ਫਿਰ, ਜਾ ਕੰਮ ਤੇ।
ਮੈਂ ਨਹੀਂ ਹੁੰਦਾ।
ਮੈਂ ਤੈਨੂੰ ਆ
ਆ ਜਾ ਨਾ ਡੈਡੀ।
ਮੋਬਾਈਲ।
ਉਹ ਮੈਂ ਨਹੀਂ ਦਿੰਦਾ ਯਾਰ।
ਮੋਬਾਈਲ ਫੜਾ ਦੇ ਮੈਂ
ਉਹ ਮੈਂ ਨਹੀਂ ਦਿੰਦਾ ਯਾਰ। ਆ ਚੱਕ ਡੈਡੀ, ਮਾਰੀਂ ਨਾ ਓਏ।
ਇੱਧਰ ਫੜਾ ਫੋਨ।
ਮਾਰੀਂ ਨਾ।
ਆਏ ਤੈਨੂੰ ਕਿਸੇ ਦੁਕਾਨ ਤੇ ਚੱਲ। ਬੜਾ ਉਹ ਬਣਦਾ ਤੂੰ।
ਹੌਲੀ ਹੌਲੀ ਮਾਰ ਲਈ। ਆਏ ਭੈੜਾ ਗਾ।
ਚੱਲ ਚੱਲ ਚੱਲ, ਤੈਨੂੰ ਕੰਮ ਤੇ ਲਵਾ ਕੇ ਆਵਾਂ। ਚੱਲ ਚੱਲ।
ਆਏ ਓਏ ਓਏ ਆਏ ਬਾਪੂ।
ਤੈਨੂੰ ਬਣਾਉਣਾ ਡਾਕਟਰ ਤੈਨੂੰ। ਚੱਲ।
ਆਏ ਭੈੜਾ ਮਾਰਿਆ ਓਏ।
ਓ ਸਤਿ ਸ੍ਰੀ ਅਕਾਲ ਸੇਠ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਜੀ?
ਵਧੀਆ ਵਧੀਆ। ਆਹ ਮੁੰਡੇ ਨੂੰ ਦੁਕਾਨ ਤੇ ਰੱਖਣਾ ਜੀ।
ਰੱਖ ਲੈ, ਬਸ ਰਹਿਣ ਦੋ ਜੀ, ਇਹ ਮੈਨੂੰ ਪਤਾ ਹੀ ਇਹ ਨਿਕੰਮਾ ਕਹਿੰਦੇ।
ਨਾ ਜੀ ਨਾ ਜੀ, ਮੇਰਾ ਪੁੱਤ ਰਹਿ ਪਈਂ, ਕੋਈ ਗੱਲ ਨਹੀਂ।
ਮੈਂ ਨਹੀਂ ਰਹਿੰਦਾ ਇਹਦੇ ਕੋਲੇ।
ਇਹਨੂੰ
ਨਾ ਜੀ,
ਪਾਪਾ ਛੋਟਾ ਹੁੰਦਾ ਨੂੰ
ਮੈਂ ਤੇਰੇ
ਇਹ ਕੰਮ ਨਹੀਂ ਕਰਦਾ ਕਹਿੰਦੇ, ਮੈਂ ਬਹੁਤ ਸੁਣੀਆਂ ਨਹੀਂ ਗੱਲਾਂ ਪਿੰਡ ਚੋਂ।
ਕੁੱਟਦਾ ਹੁੰਦਾ ਸੀ।
ਨਾ ਪੁੱਤ ਬਣ ਕੇ ਰੱਖ ਲੈ ਮੇਰੇ ਮੁੰਡੇ ਨੂੰ ਸੇਠ।
ਮੈਂ ਇੱਕ ਮੌਕਾ ਦੂੰਗਾ, ਜੇ ਇਹਨੇ ਕੰਮ ਨਾ ਕਰਿਆ ਮੈਂ ਕੱਢੂੰਗਾ ਜੀ।
ਉਹ ਦੇਖੋ ਜੀ, ਇਹਦੇ ਵਧੀਆ ਤਨਖਾਹ ਤਨਖੂਹ ਦੇ ਦਿਓ ਤੇ ਤੁਹਾਡੇ ਕੋਲ ਕੰਮ ਸਿੱਖ ਕੇ ਰਹਿਣ ਲੱਗ ਜੂਗਾ। ਰੱਖ ਲਓ ਜੀ।
ਚੱਲ ਠੀਕ ਹੈ ਜੀ, ਫਿਰ ਕੱਲ ਨੂੰ ਆ ਜਾਊ, ਕੱਲ ਤੋਂ ਆ ਜਾਊ ਜੀ।
ਠੀਕ ਹੈ, ਠੀਕ ਹੈ। ਅੱਛਾ ਜੀ, ਅੱਜ ਹੀ ਰੱਖ ਲਓ ਨਾ ਜੀ, ਇਹ ਊਂ ਹੀ ਘਰੇ ਪਬਜੀ ਕੁੱਟੂਗਾ ਘਰੇ।
ਹਾਂ ਚੱਲ ਠੀਕ ਹੈ ਜੀ, ਫਿਰ ਅੱਜ ਪਤਾ ਕੇ ਦੇਖ ਲੈਂਦੇ ਹਾਂ।
ਅੱਜ ਦੇਖਣਾ ਭੱਜ ਗਿਆ, ਤੇਰੇ ਛਿੱਤਰ ਪੈਣਗੇ। ਫੋਨ ਆ ਕੇ ਲੈਣੇ।
ਪਾਪਾ ਮੋਬਾਈਲ ਦੇ ਜਾ ਯਾਰ ਮੇਰਾ।
ਹੁਣ ਮੈਂ ਤੇਰੇ ਥਾਪੜਾ ਮਾਰਨਾ ਖਿੱਚ ਕੇ।
ਮੈਂ ਨਹੀਂ ਰਹਿੰਦਾ, ਮੈਂ ਨਹੀਂ ਰਹਿੰਦਾ।
ਹੈਂ? ਰਹਿਣਾ ਨੀ, ਰਹਿਣਾ ਨੀ।
ਕਾਨੂੰ ਗੁੱਤ ਖਾਨਾ ਲੱਗ ਜਾ ਦੁਕਾਨ ਤੇ।
ਆ ਮੈਨੂੰ ਮੋਬਾਈਲ ਦੇ ਦੇ ਪਾਪੇ ਮੋਬਾਈਲ।
ਉਹ 5000 ਤਨਖਾਹ ਤਾਂ ਦੇ ਦੂੰ, 5000 ਆ ਬਹੁਤਾ।
ਮੈਂ ਦਵਾਂ ਡੰਡਾ ਮੇਰੇ ਕੋਲੇ, ਮੈਂ ਗਿੱਟੇ 'ਚ।
ਕੈਮਰਾ।
ਰਹਿ ਜਾ, ਰਹਿ ਜਾ।
ਇਹ ਸੇਠ ਰੱਖ ਲਓ ਇਹਨੂੰ ਜੀ ਇੱਥੇ। ਅੱਜ ਜੇ ਇਹ ਭੱਜ ਗਿਆ ਨਾ, ਮੈਂ ਇਹਦੀਆਂ ਲੱਤਾਂ ਬਾਹਾਂ ਤੋੜ ਦੇਣੀਆਂ ਇੱਥੋਂ। ਆਪਦੇ ਕੋਲੇ ਪਕੜ ਕੇ ਰੱਖਣਾ ਹੈ।
ਘਰੇ ਵਗ ਜਾ ਪਾਪੇ, ਮੇਰਾ ਮੋਬਾਈਲ ਦੇ ਜਾ।
ਤੂੰ ਮੈਥੋਂ ਵੱਡਾ ਗਾ।
ਪਾਪੇ ਯਾਰ ਮੈਂ ਨਹੀਂ ਰਹਿੰਦਾ, ਮੈਂ ਨਹੀਂ ਰਹਿੰਦਾ ਮੋਬਾਈਲ ਤੋਂ ਬਿਨਾਂ।
ਮੈਂ ਤੁਹਾਨੂੰ ਕਹਿਣਾ ਜੀ, ਪਹਿਲਾਂ ਤੁਸੀਂ ਘਰੇ ਜਾ ਕੇ ਸਲਾਹ ਮਸ਼ਵਰਾ ਕਰ ਲਓ।
ਇਹ ਮੇਰਾ ਪਿਓ ਹੈ, ਇਹ ਮੇਰਾ ਪਿਓ ਹੈ, ਇਹਨੇ ਮੈਨੂੰ ਜੰਮਿਆ ਗਾ ਇੱਥੇ।
ਉਹ ਪਿਓ ਵੀ ਚਮਲਾ ਹੁੰਦਾ ਪੁੱਤ, ਪਿਓ ਵੀ ਚਮਲਾ ਹੁੰਦਾ।
ਯਾਰ ਪਾਪੇ ਫਿਰ ਤੂੰ ਗੇਮ ਨਹੀਂ ਖੇਡਣ ਦਿੰਦਾ ਯਾਰ।
ਨਹੀਂ ਬਾਈ ਯਾਰ, ਤੂੰ ਸੇਠ ਯਾਰ ਰੱਖ ਲਓ ਇਹਨੂੰ। ਇਹ ਮੈਂ ਤੋਂ ਇਹ ਖਾ ਲੂ ਇਹ ਤੇ ਅੱਜ ਮੈਂ ਨਹੀਂ ਲੱਤਾਂ ਬਾਹਾਂ ਤੋੜ ਦੇਣੀਆਂ, ਮੇਰਾ ਬੀਪੀ ਹਾਈ ਹੋਈ ਜਾਂਦਾ ਹੁਣ।
ਚੱਲ ਰੱਖ ਲੈਂਦੇ ਆ, ਜੇ ਇਹਨੇ ਕੋਈ ਗਲਤੀ ਕੀਤੀ ਫਿਰ ਮੈਂ ਤਾਂ ਰੱਖਦਾ ਨਹੀਂ,
ਪਾਪੇ 10 ਰੁਪਏ ਦੇ ਦੇਣਾ। ਓਏ
ਸੇਠ ਇਹਦੇ ਖਾਤੇ 'ਚ ਕੱਟ ਲਈ, ਇਹਨੂੰ ਰੱਖ ਲਓ, ਇਹਨੂੰ 10 ਰੁਪਏ ਦੀ ਚੀਜ਼ ਦੇ ਦੇ।
ਦਮੱਲੂਗਾ ਫਿਰ ਇਹਨੂੰ ਮੈਂ ਇੱਥੋਂ। ਠੀਕ ਹੈ।
ਜੇ ਭੱਜ ਗਿਆ ਨਾ, ਤੇਰੀਆਂ ਲੱਤਾਂ 'ਚ ਵੱਢੂਗਾ ਮੈਂ।
ਪਾਪੇ ਮੋਬਾਈਲ ਦੇ ਜਾ, ਮੈਂ ਘਰੇ ਨਹੀਂ ਰਹਿਣਾ ਉਹਨਾਂ ਚਿਰ।
ਮੋਬਾਈਲ ਤੈਨੂੰ ਹੁਣ ਦਿੰਦਾ ਤੈਨੂੰ, ਹੁਣ ਦਿੰਦਾ ਤੈਨੂੰ
ਆਏ ਓਏ
ਆ 10
ਮੈਂ,
ਆਏ
ਰੁਪਏ ਲੈ ਲੈ, ਫੜ ਓਏ,
ਹੁਣ ਦਿੰਦਾ ਤੈਨੂੰ ਮੈਂ। ਲੈ ਚੱਕ, ਫੜ ਚੀਜ਼, ਫੜ।
ਆਏ ਓਏ, ਮੋਬਾਈਲ ਦੇ ਦੇ ਮੈਂ।
ਫੜ।
ਆ ਨਹੀਂ ਯਾਰ ਪਾਪੇ, ਮੈਂ ਮੋਬਾਈਲ ਤੋਂ।
ਮੈਂ ਤੈਨੂੰ ਮੋਬਾਈਲ ਨਹੀਂ ਦੇਣਾ ਯਾਰ।
ਓਏ ਯਾਰ ਨਾ ਯਾਰ ਪਾਪੇ ਮੋਬਾਈਲ ਦੇ।
ਯਾਰ ਦੁਕਾਨ 'ਚ ਗੰਦ ਨਾ ਪਾਓ ਯਾਰ, ਤੁਸੀਂ ਬਾਹਰ ਜਾ ਕੇ ਗੱਲ ਕਰ ਲਓ ਯਾਰ।
ਤੂੰ ਸੇਠ ਯਾਰ, ਇਹਨੂੰ ਫੜ ਲੈ, ਇਹਨੂੰ ਫੜ ਲੈ ਇਹਨੂੰ, ਮੈਂ ਤੈਨੂੰ ਸੌਂਪ ਗਿਆ ਇਹਨੂੰ ਜਦੋਂ ਯਾਰ।
ਓਏ ਯਾਰ, ਓਏ ਯਾਰ,
ਚੱਲ ਉਧਰ ਬੈਠ, ਬੈਠ।
ਮੈਂ ਕੰਮ ਨਹੀਂ ਕਰਦਾ, ਭੱਗ ਜਾ, ਮੈਂ ਕੰਮ ਹੀ ਨਹੀਂ ਕਰਦਾ। ਮੈਂ
ਮੈਨੂੰ ਕੀ ਹੈ ਜੀ।
ਜੇ ਨਾ ਜੇ ਸੇਠ ਜੇ ਭੱਜ ਗਿਆ ਨਾ, ਮੈਨੂੰ ਫੋਨ ਕਰ ਦੇ ਇੱਕ ਵਾਰੀ।
ਤਾਂ ਸਾਰਾ ਕੁਝ ਖਾ ਜੂ ਸੇਠ ਦਾ, ਸੇਠ ਦਾ ਸਾਰਾ ਕੁਝ ਖਾ ਜੂ।
ਠੀਕ ਹੈ ਜੀ,
ਮੈਂ ਕੰਮ, ਮੈਂ ਜਾਣਾ ਤਾਂ ਕੰਮ ਜਾਣੇ।
ਮੋਬਾਈਲ ਦੇ ਜਾ, ਮੋਬਾਈਲ ਦੇ ਜਾ ਮੈਨੂੰ, ਮੈਂ ਸਾਰਾ ਕੰਮ ਕਰਦਾ।
ਮੈਂ ਕਰਦਾ ਜੀ, ਕਰਦਾ ਜੀ।
ਤੂੰ ਜਾਣਦਾ ਕਿ ਨਹੀਂ?
ਪਾਪੇ ਮਾਰੀ ਮੁਰੀ ਨਾ
ਮੈਂ ਮਾਰਨਾ ਫਿਰ ਤੇਰੇ ਬੇੜਾ।
ਯਾਰ। ਪਾਪੇ ਸਾਰਾ ਕੁਝ ਖਾ ਜੂ ਮੈਂ ਸੇਠ ਦਾ।
ਖਾ ਦੀ, ਖਾ ਦੀ, ਚੱਲ ਕੋਈ ਨਾ।
ਤੇਰੇ ਇਹਦੇ ਖਾਤੇ ਲਿਖੀ ਸੇਠ, ਮੈਂ ਨਹੀਂ ਰੁਪਿਆ ਦਿੰਦਾ, ਮੋਬਾਈਲ ਦੇ ਦੇ ਨਹੀਂ ਮੇਰਾ।
ਠੀਕ ਹੈ ਜੀ,
ਤੈਨੂੰ ਮੈਂ ਦੇਵਾਂ ਤਾਂ ਐਵੇਂ
ਓਏ ਯਾਰ ਦੇ ਦੇਣਾ ਮੇਰਾ ਪਾਪੇ, ਪਾਪੇ ਬਣ ਕੇ ਯਾਰ ਫੋਨ ਦੇ ਜਾ, ਸਾਰਾ ਕੰਮ ਕਰਦਾ ਕਰੂੰ।
ਕਰ ਦੇਗਾ। ਮੈਂ ਤੈਨੂੰ ਫੋਨ ਦੇ, ਜੇ ਸੇਠ ਕੋਲੋਂ ਕੋਈ ਸ਼ਿਕਾਇਤ ਆ ਗਈ ਜਾਂ ਇੱਥੋਂ ਭੱਜ ਕੇ ਆਇਆ, ਤੇਰੀਆਂ ਲੱਤਾਂ ਤੋੜ ਦੂੰ ਮੈਂ,
ਕੁੱਟਦਾ ਤਾਂ ਨਹੀਂ ਪਾਪੇ?
ਕੁੱਟੂਗਾ।
ਚੱਲ ਮੋਬਾਈਲ ਤੇ ਦੇ ਦੇ।
ਮੋਬਾਈਲ ਲੈ ਲਾ, ਲੈ। ਜੇ ਮੈਨੂੰ ਦਿਸ ਗਿਆ ਕੋਈ ਸ਼ਰਾਰਤ ਕਰਦਾ ਸੇਠ, ਇਹ ਇੱਧਰ ਉੱਧਰ ਨਿਗਾਹ ਮਾਰੀ, ਜੇ ਸਕੂਲ ਦੇ ਜਵਾਕ ਨਾ ਆਂਦੇ, ਮੈਨੂੰ ਪਤਾ ਜਵਾਕਾਂ ਦੇ,
ਠੀਕ ਹੈ, ਠੀਕ ਹੈ।
ਉਹ ਪਾਪੇ ਓਏ ਆ ਦੇ, ਉਹ ਪਾਪੇ 21 ਗੱਲਾਂ ਦੇਖੀ ਇਹਦੇ।
ਮੈਨੂੰ ਪਤਾ ਇਹਨਾਂ ਦਾ। ਇਹ ਬਾਪ ਇਹ ਕੀ ਗੱਲ ਕੀ ਆ?
ਆਏ ਓਏ ਦੱਸਦਾ ਲਾਸਟ ਵਾਰੀ।
ਬਸ ਨੂੰ ਆ ਕਹਿੰਦੇ ਬਾਹਲਾ ਪਬਜੀ ਲੱਗ
ਲਾ ਇਹਦੇ
ਓਏ 21 ਗੱਲਾਂ
ਰਿਹਾ ਇਹ।
ਪਬਜੀ ਪਬਜੀ ਹੈ ਹੈ ਪਬਜੀ।
ਆਏ। ਹਾਂ ਚੰਗਾ ਚੰਗਾ ਚੰਗਾ। ਆਏ।
ਆਏ ਆਏ, ਦੇਖਾ ਪਾਪੇ, ਚੰਗਾ ਚੰਗਾ। ਆ ਛੱਡ ਦੇ, ਹੁਣ ਨਹੀਂ ਕਹਿੰਦਾ, ਹੁਣ ਨਹੀਂ ਕਹਿੰਦਾ।
ਉੱਠ।
ਚੱਲ ਠੀਕ ਹੈ ਜੀ, ਇਹ ਤਾਂ ਗਲਤੀ ਗੁਲਤੀ, ਕਾਹਨੂੰ ਕੁੱਟਿਆ ਜਵਾਕ। ਜੇ ਗਲਤੀ ਗੁਲਤੀ ਹੁਣ ਮੈਂ ਫੋਨ ਕਰ ਦੂੰ, ਜੇ ਭੱਜ ਭੁੱਜ ਗਿਆ ਉਦੋਂ ਡੰਡਾ ਪਾ ਕੇ ਖਾ ਦੇ।
ਚਲੋ।
ਪਾਪਾ ਕੀ ਕਹਿੰਦਾ ਓਏ? ਛੱਡ ਪਰੇ, ਆਪਾਂ ਗੇਮ ਖੇਡਣੀ ਬੰਦ।
ਉਹ
ਪੁੱਤ, ਉਰੇ ਆ ਪੁੱਤ। ਰਮਨ ਪੁੱਤ।
ਹਾਂ ਬਾਬਾ।
ਉਰੇ ਆ ਪੁੱਤ।
ਆਇਆ।
ਲੈ ਭੱਜ ਕੇ ਕਿਲੋ ਖੰਡ ਲੈ ਕੇ ਆ।
ਸੇਠ ਜੀ।
ਆ ਪੁੱਤ।
ਆ ਕਿਲੋ ਖੰਡ ਦਿਓ ਜੀ।
ਬੱਚੀ ਓਏ।
ਖੜ ਜਾ ਓ।
ਕਿਹੜੀ ਪੁੱਤ, ਦੇਸੀ ਕਿ ਦਾਣੇ ਵਾਲੀ?
ਖੂੰਜੇ 'ਚ ਬੈਠਾ, ਮਾਰ ਮਾਰ।
ਦੇਸੀ।
ਹਾਂ, ਖੂੰਜੇ 'ਚ ਹੀ।
ਓਏ, ਇਹ ਪਿਓ ਨੂੰ ਦੱਸਿਆ ਘਰ ਦਾ ਕੰਮ।
ਉਹ ਖੜ ਜਾ ਯਾਰ।
ਖੜੋ, ਖੜੋ।
ਉਹ 2 ਮਿੰਟ ਖੜ ਜਾ, ਤਨਖਾਹ।
ਆਇਆ, ਖੜਾ ਹੋ ਜਾ, ਦੇਸੀ ਖੰਡ ਦੇ ਇਹਨੂੰ। ਕਿਲੋ ਕਿਲੋ ਵਾਲਾ ਫੜ ਕੇ ਦੇ ਦੇ।
ਉਹ ਸੱਚ।
ਆ 2 ਮਿੰਟ ਖੇਡੀ ਮਾੜਾ ਜੀ।
ਮੈਨੂੰ ਫੜਾਉਣਾ ਹੈ?
ਓਏ ਓਏ, ਖੜ ਜਾ।
ਇਹਨੂੰ ਖੰਡ ਦੇ ਦੇਸੀ।
ਕਿੰਨੀ ਪਾਣੀ ਆ?
ਕਿਲੋ ਵਾਲੀ ਦੇ ਪੈਕਟ ਦੇ ਦੇ।
ਦੇਸੀ ਉਹ ਲੂਣ ਵਰਗੀ ਜਿਹੜੀ?
ਹਾਂ, ਹਾਂ, ਹਾਂ। ਠੀਕ ਆ।
ਪਾ ਕੇ ਰੱਖੀ ਸੀ।
ਹੋਰ ਕੀ ਲੈਣਾ ਪੁੱਤ?
ਆ ਸੇਠ ਜੀ, ਮੈਨੂੰ ਪੰਜ ਦੀ ਚੀਜ਼ ਦੇ ਦਿਓ।
ਆ ਦੇ ਦੇ ਇਹਨੂੰ ਬੱਚੀ ਓਏ, ਕੀ ਲੈਣਾ ਪੁੱਛ ਤੋ।
ਲੈ ਬਾਈ।
ਉਹ ਪੁੱਛ ਲੈ ਕੀ ਲੈਣਾ?
ਪੈਸੇ।
ਕੀ ਲੈਣਾ ਪੁੱਤ? ਹੋਰ ਕੀ ਲੈਣਾ?
ਕਰੀਮ ਵਾਲੇ ਬਿਸਕੁਟ ਦੇ ਦਿਓ।
ਦੇ ਉਹਨੂੰ ਕਰੀਮ ਵਾਲੇ।
ਉਹ ਸੱਚ ਲੈ, ਤੂੰ ਇੱਥੇ ਕਿਵੇਂ ਹੋ ਸੱਚ?
ਉਹ ਬੁੜਾ ਲਾ ਗਿਆ।
ਕਿਵੇਂ ਆ? ਠੀਕ ਹੈ?
ਠੀਕ ਆ, ਠੀਕ ਆ।
ਅੱਛਾ, ਤੇਰਾ ਬੁੜਾ ਲਾ ਗਿਆ।
ਹਾਂ।
ਤੂੰ ਪਬਜੀ ਖੇਡਣੋਂ ਹਟ ਗਿਆ ਕਿ ਨਹੀਂ?
ਆ ਤੇਰਾ ਬੁੜਾ ਕੀ ਕਰੀ ਜਾਂਦਾ? ਖੇਡੀ ਜਾਂਦਾ।
ਅੱਛਾ, ਇਹ ਖੇਡੀ ਜਾਂਦਾ।
ਉਹ ਤੂੰ ਜਾ ਯਾਰ।
ਤੂੰ ਆਪਦੇ ਬੁੜੇ ਤੋਂ ਡਰਦਾ ਨਹੀਂ?
ਉਹ ਤਾਂ ਬੋਲੀ ਜਾਂਦਾ ਰਹਿੰਦਾ, ਤੂੰ ਜਾ ਯਾਰ, ਖੇਡ ਲੈਣ ਦੇ।
ਖੇਡ ਲੈਣ ਦਿੱਤਾ ਤਾਂ।
ਉਹ ਸੇਠ ਜੀ, ਚਾਹ ਮੰਗਾਓ।
ਤੁਹਾਡੀ ਤਾਂ ਵੀਡੀਓ ਪੂਰੀ ਚੜੂਗੀ।
ਉਹ ਲਿਆਇਆ ਪੁੱਤ ਖੰਡ?
ਹਾਂ।
ਸਾਲਿਆ, ਤੂੰ ਤਾਂ ਨੂਣ ਚੱਕੀ ਫਿਰਦਾ, ਮੈਂ ਮੰਗਾਈ ਤਾਂ ਖੰਡ ਸੀ ਓਏ। ਆ ਲੈ ਫੜ ਮੋੜ ਕੇ ਆ। ਆ ਫੜ ਮੋੜ ਕੇ ਆ, ਨਹੀਂ ਛਿੱਤਰ ਪੈਣਗੇ। ਵਿੱਚੋਂ ਕਿੰਨੇ ਪੈਸੇ ਖਾ ਕੇ ਆਇਆ? ਕਿੰਨੇ ਪੈਸੇ ਖਾ ਕੇ ਆਇਆ? ਲੈ ਮੋੜ ਕੇ ਆ, ਮੋੜ ਕੇ ਖੰਡ ਲਿਆ, ਫੜ। ਚੱਲ ਮੈਂ ਚੱਲਦਾ ਦੁਕਾਨ ਤੇ, ਚੱਲ। ਸੇਠਾ।
ਹਾਂ ਜੀ, ਬੋਲੋ ਜੀ।
ਆਹ ਦੱਸੋ ਕਿ ਕੀ ਹਿਸਾਬ ਕਿਤਾਬ ਹੈ?
ਦੇਖ ਲੈ।
10,000 ਹੀ।
10,000 ਕਾਹਦਾ ਹੋ ਗਿਆ?
ਉਹ ਜਿਹੜਾ ਤੁਹਾਨੂੰ ਤੇਰੇ ਪਿਓ ਨੂੰ ਫੋਨ ਕਰਦਾ ਮੈਂ।
ਉਹਨੂੰ ਨਾ ਫੋਨ ਲਾ ਬੈਠੀ।
ਹੈਲੋ।
ਕਰ ਲਾ, ਕਰ ਲਾ।
ਹੁਣ ਹਾਂ, ਸਤਿ ਸ੍ਰੀ ਅਕਾਲ ਸੇਠ, ਸਤਿ ਸ੍ਰੀ ਅਕਾਲ। ਹੋਰ ਕੀ ਗੱਲਬਾਤ ਹੋ ਗਈ? ਉਹ ਚੱਲ ਪਿਆ ਦੋ ਚਾਹ ਤਾਂ ਉਹਨੂੰ ਮੁੰਡੇ ਨੂੰ, ਪਿਆ ਦੋ, ਪਿਆ ਦੋ। ਚੱਲ ਕੋਈ ਨਾ, ਆ ਗਿਆ ਫਿਰ ਮੈਂ ਦਿੰਦਾ ਇਹਨੂੰ ਚੀਜੀ। ਆ ਗਿਆ, ਆ ਗਿਆ। ਐਨ ਚੋਦ ਨੂੰ ਆਖਿਆ ਲੱਗ ਜਾ ਕਿਸੇ ਪਿੱਛੇ, ਲੱਗਦਾ ਨਹੀਂ ਹੈਗਾ। ਚੰਗਾ ਚੰਗਾ, ਆ ਗਿਆ, ਆ ਗਿਆ ਮੈਂ।